ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਵਾਹ ਹੈ, ਗੁਰੂ ਧੰਨ ਹੈ। ਖਾਲਸਾ ਗੁਰੂ ਦਾ ਸਾਜ ਹੈ, ਗੁਰੂ ਦੀ ਫੌਜ ਹੈ। ਖਾਲਸੇ ਦੀ ਜੋ ਜਿੱਤ ਹੁੰਦੀ ਹੈ, ਉਹ ਗੁਰੂ ਜੀ ਦੀ ਬਖਸ਼ਿਸ਼ ਹੁੰਦੀ ਹੈ। ਗੁਰੂ ਧੰਨ ਹੈ। ਵਾਹ ਸ਼ਬਦ ਫਾਰਸੀ ਦਾ ਹੈ, ਮਹਾਨ ਕੋਸ਼ ਵਿੱਚੋਂ ਪੜ੍ਹ ਲਓ। ਅਤੇ ਗੁਰੂ ਸ਼ਬਦ ਸੰਸਕ੍ਰਿਤ ਦਾ ਹੈ, ਇਹ ਵੀ ਮਹਾਨ ਕੋਸ਼ ਵਿੱਚ ਲਿਖਿਆ, ਇਹ ਸ਼ਬਦ ਸੰਸਕ੍ਰਿਤ ਦਾ ਹੈ। ਸੋ ਦੋਵਾਂ ਸ਼ਬਦਾਂ ਦਾ ਮੇਲ ਨਹੀਂ, ਦੋਵੇਂ ਸ਼ਬਦ ਵੱਖਰੇ ਵੱਖਰੇ ਆ। ਵਾਹ ਸ਼ਬਦ ਵੱਖਰਾ, ਗੁਰੂ ਸ਼ਬਦ ਵੱਖਰਾ ਹੈ। ਸੋ ਜਿਹੜਾ ਪ੍ਰਚਲਿਤ ਹੋ ਚੁੱਕਾ ਵਾਹਿਗੁਰੂ ਰੱਬ ਦਾ ਨਾਂ, ਜਿੱਥੇ ਕੋਈ ਨਾਮ ਆਉਂਦਾ ਆ ਕੀਰਤਨ ਵਿੱਚ, ਉੱਥੇ ਬਹੁਤ ਸਾਰੇ ਸੱਜਣ ਇਹ ਰੱਟ ਵਾਹਿਗੁਰੂ ਦੀ ਲਾਉਂਦੇ ਹਨ, ਕਿਉਂਕਿ ਉਹ ਇਸ ਨੂੰ ਨਾਮ ਹੀ ਸਮਝਦੇ ਹਨ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਨੂੰ ਸਪੋਰਟ ਨਹੀਂ ਕਰਦੀ। ਗੁਰੂ ਗ੍ਰੰਥ ਸਾਹਿਬ ਵਿੱਚ ਕੋਈ ਐਸੀ ਇੱਕ ਪੰਕਤੀ ਵੀ ਨਹੀਂ ਹੈ ਜਿਹੜੀ ਇਹ ਦੱਸੇ ਕਿ ਵਾਹਿਗੁਰੂ ਨਾਮ ਹੈ। ਤੇ ਕਈ ਐਸੇ ਅੱਲ੍ਹੜ ਹਨ ਜਿਹੜੇ ਗੁਰਦੁਆਰਿਆਂ ਵਿੱਚ ਵੀ ਅਰਦਾਸ ਤੋਂ ਬਾਅਦ ਵਾਹਿਗੁਰੂ ਨਾਮ ਜਹਾਜ਼ ਚੜ੍ਹੇ ਸੋ ਉਤਰੇ ਪਾਰ ਪੜ੍ਹਦੇ ਹਨ। ਉਹਨਾਂ ਨੂੰ ਇਹ ਨਹੀਂ ਪਤਾ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਸ ਨੂੰ ਸਪੋਰਟ ਨਹੀਂ ਕਰਦੀ। ਗੁਰੂ ਤਾਂ ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਗੁਰੂ ਹੈ। ਜੇ ਇਸ ਦੇ ਉਲਟ ਕੁਝ ਬੋਲਿਆ ਜਾਂਦਾ ਹੈ, ਉਹ ਬਿਨਾਂ ਸੋਚੇ ਵਿਚਾਰੇ, ਬਿਨਾਂ ਸਮਝ ਤੋਂ ਹੀ ਦੇਖੋ ਦੇਖੀ ਬੋਲਿਆ ਜਾਂਦਾ ਹੈ, ਪਰ ਇਸ ਦੀ ਸਮਝ ਨਹੀਂ ਹੈ ਬੋਲਣ ਵਾਲਿਆਂ ਨੂੰ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ, ਉਹ ਵਾਹਿਗੁਰੂ ਸ਼ਬਦ ਨੂੰ ਨਾਮ ਕਰਕੇ ਨਹੀਂ ਦਰਸਾਉਂਦੀ ਕਿਤੇ ਵੀ। ਨਾ ਹੀ ਕਿਸੇ ਗੁਰੂ ਪਾਤਸ਼ਾਹ ਨੇ ਆਪਣੀ ਬਾਣੀ ਵਿੱਚ ਰੱਬ ਲਈ ਵਾਹਿਗੁਰੂ ਸ਼ਬਦ ਵਰਤਿਆ ਹੈ। ਕਮਾਲ ਦੀ ਗੱਲ ਹੈ, ਗੁਰੂ ਪਾਤਸ਼ਾਹ ਨੂੰ ਇਹ ਨਹੀਂ ਪਤਾ ਲੱਗਾ ਕਿ ਰੱਬ ਦਾ ਨਾਂ ਜਿਹੜਾ ਵਾਹਿਗੁਰੂ ਵੀ ਹੁੰਦਾ ਆ। ਛੇ ਗੁਰੂ ਪਾਤਸ਼ਾਹ ਦੀ ਬਾਣੀ ਹੈ, ਕਿਸੇ ਨੂੰ ਵੀ ਇਹ ਨਹੀਂ ਪਤਾ ਲੱਗਾ ਵੀ ਰੱਬ ਜਿਹੜਾ ਇਹਦਾ ਨਾਂ ਇੱਕ ਵਾਹਿਗੁਰੂ ਵੀ ਹੁੰਦਾ। ਹੋਰ ਬੜੇ ਨਾਂ ਗੁਰੂ ਗ੍ਰੰਥ ਸਾਹਿਬ ਦੇ ਗੁਰਬਾਣੀ ਵਿੱਚ ਦਿੱਤੇ ਹਨ, ਰਾਮ ਹੈ, ਗੋਪਾਲ ਹੈ, ਹਰੀ ਹੈ, ਪ੍ਰਭੂ ਹੈ, ਬਹੁਤ ਸਾਰੇ ਨਾਮ ਹਨ, ਪਰ ਵਾਹਿਗੁਰੂ ਕਿਤੇ ਵੀ ਨਹੀਂ, ਕਿਸੇ ਵੀ ਗੁਰੂ ਪਾਤਸ਼ਾਹ ਨੇ ਬਾਣੀ 'ਚ ਨਹੀਂ ਵਰਤਿਆ। ਪਰ ਸਿੱਖ ਇਸ ਗੱਲ ਨੂੰ ਨਹੀਂ ਮੰਨਦੇ। ਉਹ ਕਹਿੰਦੇ ਨੇ ਜੇ ਗੁਰੂ ਪਾਤਸ਼ਾਹ ਨੇ ਨਹੀਂ ਵਰਤਿਆ ਤਾਂ ਕੋਈ ਨਹੀਂ, ਅਸੀਂ ਤਾਂ ਵਰਤ ਲੈਣਾ, ਅਸੀਂ ਤਾਂ ਇਸ ਨੂੰ ਰੱਬ ਬਣਾ ਦੇਣਾ, ਇਹ ਰੱਬ ਦਾ ਨਾਮ ਬਣਾ ਦੇਣਾ, ਔਰ ਬਣਾਇਆ ਵੀ ਜਾ ਰਿਹਾ।
ਤੇ ਜਿਸ ਭੱਟ ਨੇ ਆਪਣੀ ਰਚਨਾ ਵਿੱਚ ਇਹ ਸ਼ਬਦ ਵਰਤਿਆ ਹੈ, ਵਾਹਿ ਅਤੇ ਗੁਰੂ ਦੋ ਨਾਲ ਨਾਲ ਵਰਤੇ ਹਨ, ਉਹ ਗਿਆਂਦ ਭੱਟ ਹੈ। ਉਸ ਨੇ ਚੌਥੇ ਪਾਤਸ਼ਾਹ ਦੀ ਸਿਫਤ ਵਿੱਚ ਸਵਈਏ ਲਿਖੇ ਹਨ। ਜਿੰਨੇ ਵੀ ਸਵਈਏ ਹਨ, ਇਹ ਸਾਰੇ ਪੰਜਾਂ ਗੁਰੂਆਂ ਦੀ ਸਿਫਤ ਵਿੱਚ ਹਨ, ਕਿਉਂਕਿ ਪੰਜਵੇਂ ਪਾਤਸ਼ਾਹ ਤੱਕ ਇਹ ਭੱਟ ਜਿਹੜੇ ਆ, ਇਹ ਉੱਥੇ ਰਹੇ ਆ ਤੇ ਪੰਜਾਂ ਗੁਰੂ ਪਾਤਸ਼ਾਹਾਂ ਦੀ, ਪਹਿਲੇ ਪੰਜਾਂ ਦੀ ਉਹਨਾਂ ਨੇ ਸਿਫਤ ਕੀਤੀ ਹੈ, ਗੁਰੂਆਂ ਦੀ ਸਿਫਤ ਕੀਤੀ ਹੈ ਤੇ ਗੁਰੂ ਪਾਤਸ਼ਾਹ ਦੀ ਸਿਫਤ ਵਿੱਚ ਉਹਨਾਂ ਨੇ ਸਵਈਏ ਉਚਾਰੇ ਆ। ਰੱਬ ਦੀ ਸਿਫਤ ਵਿੱਚ ਸਵਈਏ ਨਹੀਂ ਉਚਾਰੇ, ਉਹਨਾਂ ਨੇ ਗੁਰੂ ਪਦਵੀ ਦੀ ਉਸਤ ਵਿੱਚ ਸਵਈਏ ਉਚਾਰੇ ਆ। ਇਸ ਕਰਕੇ ਜੇ ਭੱਟ ਨੇ ਸਵਈਏ ਉਚਾਰੇ ਆ ਚੌਥੇ ਪਾਤਸ਼ਾਹ ਦੇ, ਤੇ ਉਹਨਾਂ ਨੇ ਚੌਥੇ ਪਾਤਸ਼ਾਹ ਨੂੰ ਧੰਨ ਕਿਹਾ ਹੈ, ਚੌਥੇ ਪਾਤਸ਼ਾਹ ਨੂੰ ਧੰਨ ਕਿਹਾ ਹੈ, ਉਹਨਾਂ ਦੀ ਸਿਫਤ ਕੀਤੀ ਹੈ। ਤੇ ਸਿਫਤ ਕਰਦਿਆਂ ਕਰਦਿਆਂ ਉਸ ਨੇ ਬਹੁਤ ਸ਼ਬਦ ਐਸੇ ਵਰਤੇ ਹਨ ਜਿਹੜੇ ਉਹਨਾਂ ਦੇ ਹਿਸਾਬ ਨਾਲ ਇਹ ਕਰਤਾ ਪੁਰਖ ਦੇ ਸ਼ਬਦ ਹੁੰਦੇ ਹਨ। ਇਹ ਸਿਫਤ ਕਰਨ ਦਾ ਢੰਗ ਹੈ। ਤੇ ਉਹਨਾਂ ਨੇ ਚੌਥੇ ਪਾਤਸ਼ਾਹ ਨੂੰ ਧੰਨ ਕਿਹਾ ਹੈ, ਵਾਹ ਗੁਰੂ ਤੇਰਾ ਸਭ ਸਦਕਾ, ਏਦਾਂ ਕਿਹਾ ਹੈ। ਉੱਥੇ ਰੱਬ ਦੀ ਸਿਫਤ ਨਹੀਂ ਕੀਤੀ, ਚੌਥੇ ਪਾਤਸ਼ਾਹ ਦੀ ਸਿਫਤ ਹੈ। ਤੋ ਟੀਕਾ ਪੜ੍ਹ ਲਓ ਪ੍ਰੋਫੈਸਰ ਸਾਹਿਬ ਸਿੰਘ ਦਾ, ਉੱਥੇ ਵੀ ਉਹਨਾਂ ਨੇ ਇਹ ਲਿਖਿਆ ਹੈ ਕਿ ਵਾਹਿ ਤੇ ਗੁਰੂ ਵੱਖਰੇ ਵੱਖਰੇ ਸ਼ਬਦ ਹਨ। ਉਂਝ ਵੀ ਵਾਹਿ ਸ਼ਬਦ ਜਿਹੜਾ ਇਹ ਫਾਰਸੀ ਦਾ ਹੈ ਵਾਹ, ਤੇ ਗੁਰੂ ਪਾਤਸ਼ਾਹ ਨੇ ਜੇ ਸ਼ਬਦ ਵਰਤਿਆ ਆਪਣੀ ਬਾਣੀ ਵਿੱਚ, ਇਹ ਵਾਹ ਵਰਤਿਆ ਹੈ, ਹਾਹੇ ਨੂੰ ਔਂਕੜ ਨਾਲ ਵਾਹ, ਜਿੱਦਾਂ ਵਾਹ ਵਾਹ ਬਾਣੀ ਨਿਰੰਕਾਰ ਹੈ। ਹੁਣ ਵਾਹ ਵਾਹ, ਉਹ ਤੋਂ ਬਾਅਦ ਉਹਨਾਂ ਨੇ ਬਾਣੀ ਸ਼ਬਦ ਵਰਤਿਆ। ਹੁਣ ਵਾਹ ਤੇ ਬਾਣੀ ਇਕੱਠੇ ਨਹੀਂ ਹੋ ਸਕਦੇ। ਵਾਹ ਬਾਣੀ, ਵਾਹ ਬਾਣੀ, ਵਾਹ ਬਾਣੀ, ਇਹ ਇਕੱਠੇ ਨਹੀਂ ਹੋ ਸਕਦੇ। ਤੇ ਜੇ ਇਹ ਇਕੱਠੇ ਨਹੀਂ ਹੋ ਸਕਦੇ, ਵਾਹ ਅਤੇ ਗੁਰੂ ਇਹ ਵੀ ਇਕੱਠੇ ਨਹੀਂ ਹੋ ਸਕਦੇ, ਕਿਉਂਕਿ ਵਾਹ ਸ਼ਬਦ ਜਿਹੜਾ ਫਾਰਸੀ ਦਾ ਤੇ ਸੰਸਕ੍ਰਿਤ ਦਾ ਸ਼ਬਦ ਜਿਹੜਾ ਉਹ ਗੁਰੂ ਹੈ। ਤੇ ਆਓ ਹੁਣ ਆਪਾਂ ਵਿਚਾਰਦੇ ਹਾਂ ਅੱਜ ਨਿਤਨੇਮ ਵਿੱਚ ਕੀ ਪੜ੍ਹਾਇਆ ਜਾ ਰਿਹਾ। ਤੋ ਪਿਆਰੇ ਦਰਸ਼ਕੋ, ਪਿਆਰੇ ਸਰੋਤਿਓ, ਸਾਰਿਆਂ ਦਾ ਧੰਨਵਾਦ ਹੈ ਜੋ ਆਪ ਪਿਆਰ ਸਤਿਕਾਰ ਨਾਲ ਇਹ ਰਚਨਾਵਾਂ ਦਾ ਸੱਚ ਲੱਭਣ ਦਾ ਯਤਨ ਕਰਦਿਆਂ ਆਪ ਸਹਾਇਤਾ ਕਰ ਰਹੇ ਹੋ। ਤੋ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਆਧਾਰ ਬਣਾ ਕੇ, ਕਸਵੱਟੀ ਬਣਾ ਕੇ ਸੱਚ ਝੂਠ ਦਾ ਨਿਤਾਰਾ ਕਰਨ ਦਾ ਯਤਨ ਕਰ ਰਹੇ ਹਾਂ। ਜੋ ਕੁਝ ਪੜ੍ਹਾਇਆ ਜਾ ਰਿਹਾ, ਉਹ ਗੁਰੂ ਪਾਤਸ਼ਾਹ ਦਾ ਨਹੀਂ ਆਪਾਂ ਪੜ੍ਹ ਰਹੇ, ਉਹ ਸ਼੍ਰੋਮਣੀ ਕਮੇਟੀ ਦਾ ਬਣਾਇਆ ਪੜ੍ਹ ਰਹੇ ਹਾਂ।
ਜਦੋਂ ਸ਼੍ਰੋਮਣੀ ਕਮੇਟੀ ਨੇ ਨਿਤਨੇਮ ਬਣਾਇਆ ਸੀ, ਰਹਿਤ ਮਰਯਾਦਾ ਬਣਾ ਕੇ, ਤੇ ਸ਼੍ਰੋਮਣੀ ਕਮੇਟੀ ਵੀ ਉੱਥੋਂ ਇੱਕ ਤਰ੍ਹਾਂ ਦੀ ਉਹਨੂੰ ਵਰਗਲਾਇਆ ਗਿਆ ਸੀ ਸ਼੍ਰੋਮਣੀ ਕਮੇਟੀ, ਇਹ ਕਹਿ ਸਕਦੇ ਹਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਦੀਆਂ ਜਿਹੜੀਆਂ ਰਚਨਾਵਾਂ, ਇਹਨਾਂ ਨੂੰ ਸ਼੍ਰੋਮਣੀ ਕਮੇਟੀ ਰਾਹੀਂ ਪਾਉਣਾ, ਇਹ ਸ਼੍ਰੋਮਣੀ ਕਮੇਟੀ ਦੇ ਵਿਦਵਾਨਾਂ ਦਾ ਤਾਂ ਕੰਮ ਨਹੀਂ ਹੋ ਸਕਦਾ, ਕਿਉਂਕਿ ਸਿੱਖ ਵਿਦਵਾਨ ਗੁਰੂ ਗ੍ਰੰਥ ਸਾਹਿਬ ਤੋਂ ਬਾਹਰ ਸਿੱਖਾਂ ਨੂੰ ਨਹੀਂ ਸੀ ਕੱਢ ਸਕਦੇ। ਪਰ ਜਿਹਨੇ ਕਢਾਇਆ, ਉਹ ਜ਼ਰੂਰ ਇਹਨਾਂ ਦੇ ਪਿੱਛੇ ਸਨ, ਅੰਗਰੇਜ਼ ਸਰਕਾਰ ਪਿੱਛੇ ਸੀ। ਉਹਨਾਂ ਦੇ ਬੰਦੇ ਜਿਹੜੇ 36, ਉਹਨਾਂ ਦੀ ਕਮੇਟੀ ਦੇ, ਗੁਰਦੁਆਰਿਆਂ ਦੀ ਕਮੇਟੀ ਦੇ ਬੰਦੇ ਜੋ ਅੰਗਰੇਜ਼ ਸਰਕਾਰ ਨੇ ਬਣਾਈ ਹੋਈ ਸੀ, ਉਹ 36 ਮੈਂਬਰ ਉਹ ਸ਼੍ਰੋਮਣੀ ਕਮੇਟੀ ਵਿੱਚ ਸ਼ਾਮਲ ਕਰ ਲਏ ਗਏ ਸੀ, ਸ਼੍ਰੋਮਣੀ ਕਮੇਟੀ ਨੂੰ ਸ਼ਾਮਲ ਕਰ ਲਿਆ ਸੀ। ਉਹ ਸਰਕਾਰ ਦੇ ਪਿੱਠੂ ਸਨ, ਉਹ ਸਿੱਖਾਂ ਨੂੰ ਹਰ ਵੇਲੇ ਢਾਹ ਲਾਉਣ ਲਈ ਤੁਰੇ ਹੋਏ ਸਨ। ਇਸ ਕਰਕੇ ਉਹ ਵੀ ਇਹਦੇ ਮਗਰ ਹੈ ਕਿ ਕਿਸੇ ਤਰ੍ਹਾਂ ਸਿੱਖਾਂ ਨੂੰ ਕਮਜ਼ੋਰ ਕਰਨ ਵਾਸਤੇ ਇਹਨਾਂ 'ਚ ਫੁੱਟ ਪਾਈ ਜਾਵੇ। ਤੇ ਸਿੱਖੀ ਦੀਆਂ ਹੋਰ ਜੋ ਜਥੇਬੰਦੀਆਂ ਸਨ, ਦੁਸ਼ਮਣ ਜਥੇਬੰਦੀਆਂ ਪੈਦਾ ਹੋ ਚੁੱਕੀਆਂ, ਜੋ ਬਾਬਾ ਨਾਨਕ ਦੇ ਵੇਲੇ ਤੋਂ ਚੱਲੀਆਂ ਆ ਰਹੀਆਂ, ਸਿੱਖੀ ਦਾ ਵਿਰੋਧ ਕਰਦੀਆਂ ਆ ਰਹੀਆਂ, ਤੋ ਉਹ ਉੱਥੇ ਹੀ ਪ੍ਰਫੁੱਲਤ ਹੋ ਗਈਆਂ। ਸ਼੍ਰੋਮਣੀ ਕਮੇਟੀ ਜਦੋਂ ਬਣੀ ਆ, ਉਹ ਤੋਂ 5 ਸਾਲ ਬਾਅਦ ਕਹਿ ਲਓ ਕਿ 20 ਵਿੱਚ ਸ਼੍ਰੋਮਣੀ ਕਮੇਟੀ ਬਣੀ ਆ, 25 ਵਿੱਚ ਗੁਰਦੁਆਰਿਆਂ ਦਾ ਪ੍ਰਬੰਧ ਸ਼੍ਰੋਮਣੀ ਕਮੇਟੀ ਨੇ ਸੰਭਾਲਿਆ, ਇੱਥੋਂ ਮਹੰਤਾਂ ਨੂੰ ਬਾਹਰ ਕੱਢਿਆ। ਜਦੋਂ ਮਹੰਤਾਂ ਨੂੰ ਬਾਹਰ ਕੱਢਿਆ, ਜਿਹੜੇ ਮਹੰਤਾਂ ਦੇ ਪਿੱਠੂ ਸਨ, ਮਹੰਤਾਂ ਦੇ ਸਹਾਇਕ ਸਨ, ਉਹਨਾਂ ਨੇ ਵੀ ਫਿਰ ਆਪਣੀ ਕਮੇਟੀ ਬਣਾ ਕੇ ਸਿੱਖਾਂ ਨੂੰ ਇੱਕ ਸਬਕ ਸਿਖਾਉਣ ਦਾ ਜਿਹੜਾ ਉਹ ਟੀਚਾ ਉਹਨਾਂ ਨੇ ਧਾਰ ਲਿਆ। ਤੇ ਉਹਨਾਂ ਨੇ ਸਬਕ ਫਿਰ ਇੱਦਾਂ ਸਿਖਾਇਆ ਕਿ ਸ਼੍ਰੋਮਣੀ ਕਮੇਟੀ ਰਾਹੀਂ ਜੋ ਇਹ ਰਹਿਤ ਮਰਯਾਦਾ ਬਣਾਈ ਗਈ, ਉਹ ਸੰਸਥਾ ਉਸ ਵੇਲੇ ਕਾਇਮ ਹੋ ਗਈ। 1925 ਵਿੱਚ ਗੁਰਦੁਆਰੇ ਜਿੱਤੇ, ਗੁਰਦੁਆਰਿਆਂ 'ਚੋਂ ਮਹੰਤ ਕੱਢੇ। 25 ਵਿੱਚ ਉਹ ਜਿਹੜੀ ਕਮੇਟੀ ਸੀ ਮਹੰਤਾਂ ਦੇ ਹੱਕ ਵਾਲੀ, ਉਹ ਕਾਇਮ ਹੋ ਗਈ, ਜਿਸ ਦਾ ਨਾਂ ਅੱਜ ਕੱਲ੍ਹ RSS ਹੈ, ਜਿਹਦੇ ਪਹਿਲੇ ਪ੍ਰਧਾਨ KV Hedgewar ਸਨ। ਤੋ ਪਿਆਰਿਓ, 31 ਵਿੱਚ ਇਹ ਰਹਿਤ ਮਰਯਾਦਾ ਬਣਨੀ ਸ਼ੁਰੂ ਹੁੰਦੀ ਆ ਤੇ 6 ਸਾਲ ਪਹਿਲਾਂ ਹੀ RSS ਹੋਂਦ ਵਿੱਚ ਆ ਚੁੱਕੀ ਆ। ਕਿਉਂ ਆਈ ਆ? ਕਿਉਂਕਿ ਸ਼੍ਰੋਮਣੀ ਕਮੇਟੀ ਨੇ ਮਹੰਤਾਂ ਨੂੰ ਬਾਹਰ ਕੱਢਿਆ, ਇਹ ਬੇਸ ਬਣ ਗਿਆ। ਤੋ ਇਸ ਤਰ੍ਹਾਂ ਸਿੱਖੀ ਨੂੰ ਢਾਹ ਲਾਉਣ ਵਾਸਤੇ ਹਰ ਯਤਨ ਕੀਤੇ ਗਏ, ਅੰਗਰੇਜ਼ ਸਰਕਾਰ ਵੱਲੋਂ ਵੀ, ਸਿੱਖੀ ਦੇ ਦੁਸ਼ਮਣਾਂ ਵੱਲੋਂ ਵੀ। ਇਹ ਤਾਂ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਚੋਂ ਬਾਹਰ ਕੱਢ ਦਿੱਤਾ ਗਿਆ। ਤੋ ਆਪਾਂ ਅੱਜ ਦੇਖਦੇ ਹਾਂ, ਜਦੋਂ ਗੱਲ ਕਿਸੇ ਨਾਲ ਕਰਦੇ ਹਾਂ ਕਿ ਤੁਸੀਂ ਯਾਰ ਨਿਤਨੇਮ ਵਿੱਚ ਰਾਮਾਇਣ ਵੀ ਪੜ੍ਹ ਰਹੇ ਆ, ਤੇ ਆਮ ਬੰਦਿਆਂ ਨੂੰ ਇਹ ਨਹੀਂ ਪਤਾ ਕਿ ਉਹ ਵਾਕਈ ਨਿਤਨੇਮ ਵਿੱਚ ਰਾਮਾਇਣ ਪੜ੍ਹ ਰਿਹਾ। ਕਿਸੇ ਨਾਲ ਗੱਲ ਕਰਕੇ ਦੇਖੋ, ਕਹਿੰਦੇ ਵੀ ਇਹ ਤਾਂ ਨਹੀਂ ਹੋ ਸਕਦਾ ਅਸੀਂ ਨਿਤਨੇਮ ਵਿੱਚ ਰਾਮਾਇਣ ਵੀ ਪੜ੍ਹ ਰਹੇ ਹਾਂ, ਕਿਉਂਕਿ ਆਮ ਲੋਕਾਂ ਨੂੰ ਪਤਾ ਨਹੀਂ, ਪੜ੍ਹਨ ਵਾਲਿਆਂ ਨੂੰ, ਕਿ ਉਹ ਰਚਨਾਵਾਂ ਹੈ ਕਿੱਥੇ। ਬਹੁਤਿਆਂ ਨੂੰ ਇਹੀ ਪਤਾ ਕਿ ਉਹ ਗੁਰੂ ਗ੍ਰੰਥ ਸਾਹਿਬ ਵਿੱਚੋਂ ਪੜ੍ਹ ਰਿਹਾ ਜਾਂ ਬਾਹਰੋਂ ਕੋਈ ਰਚਨਾਵਾਂ ਪਾਈਆਂ ਗਈਆਂ। ਇਹ ਵੀ ਦਾਸ ਨੇ ਇਹ ਇੱਦਾਂ ਦੀ ਗੱਲ ਹੰਢਾਈ ਆ, ਪੁੱਛ ਕੇ ਦੇਖਿਆ ਨਿਤਨੇਮ ਕਰਨ ਤੋਂ ਬਾਅਦ ਸਿਆਣਿਆਂ ਨੂੰ, ਤੇ ਜਦੋਂ ਉਹਨਾਂ ਨੂੰ ਇਹ ਗੱਲਾਂ ਉਹਨਾਂ ਨਾਲ ਕੀਤੀਆਂ ਗਈਆਂ ਤੇ ਉਹਨਾਂ ਨੇ ਦੱਸਿਆ ਕਿ ਅਸੀਂ ਇਹ ਰਚਨਾਵਾਂ ਜਿਹੜੀਆਂ ਪੜ੍ਹਦੇ ਹਾਂ, ਸਾਨੂੰ ਨਹੀਂ ਸੀ ਪਤਾ ਵੀ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਹੈ ਨਹੀਂ, ਅੱਜ ਕਹਿੰਦੇ ਪਤਾ ਲੱਗੀਆਂ।
ਤੋ ਪਿਆਰਿਓ, ਇਹ ਜਿਹੜੀ ਸਿੱਖ ਕੋਡ ਜਿਹੜਾ ਬਣਾਇਆ ਗਿਆ, ਸਿੱਖ ਰਹਿਤ ਮਰਯਾਦਾ ਬਣਾਈ ਗਈ, 1931 ਸ਼ੁਰੂ ਕਰਕੇ 45 'ਚ ਫਾਈਨਲ ਕੀਤੀ ਗਈ। 14 ਸਾਲਾਂ ਦੇ ਵਕਫੇ ਵਿੱਚ ਇਸ ਨੂੰ ਮਾਰਾਂ ਝੱਲਣੀਆਂ ਪਈਆਂ, ਸਿੱਖੀ ਦੇ ਦੁਸ਼ਮਣਾਂ ਦੀਆਂ ਮਾਰਾਂ ਝੱਲਣੀਆਂ ਪਈਆਂ, ਤਾਂ ਇਹ ਸਿੱਖਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਦਾਇਰੇ ਚੋਂ ਬਾਹਰ ਕੱਢਿਆ ਗਿਆ। ਗੁਰੂ ਗ੍ਰੰਥ ਸਾਹਿਬ ਇੱਕੋ ਹੀ ਗੁਰੂ ਆ ਸਿੱਖਾਂ ਦਾ, ਤੇ ਦੁਸ਼ਮਣਾਂ ਨੇ ਸੋਚਿਆ ਕਿ ਇਹਨਾਂ ਨੂੰ ਆਪਣੇ ਗੁਰੂ ਨਾਲ ਤੋੜੋ ਕਿਸੇ ਤਰ੍ਹਾਂ, ਤੋੜ ਕੇ ਬਾਹਰ ਕੱਢ ਕੇ ਕਿਸੇ ਹੋਰ ਗ੍ਰੰਥ ਨਾਲ ਰਲਾ ਦਿਓ ਤੇ ਇਹਨਾਂ ਦੀ ਲੜਾਈ ਪੈ ਜਾਏ ਤੇ ਇਹਨਾਂ ਦੀ ਫੁੱਟ ਪੈ ਜਾਏ, ਇਹਨਾਂ ਦੀ ਏਕਤਾ ਨਾ ਹੋਵੇ। ਅੰਗਰੇਜ਼ ਇਹੀ ਚਾਹੁੰਦੇ ਸਨ ਅਤੇ ਇਹੀ ਕੁਝ ਹੋ ਰਿਹਾ ਹੈ, ਉਦੋਂ ਦਾ ਹੀ ਹੋ ਰਿਹਾ ਜਦੋਂ ਦੇ ਅੰਗਰੇਜ਼ ਇੱਥੇ ਰਾਜ ਕਰਦੇ ਸਨ, ਕਿਉਂਕਿ 1945 ਵਿੱਚ ਫਾਈਨਲ ਹੋਈ ਆ, 1931 ਬਣਦੀ ਬਣਦੀ, ਤੇ ਅੰਗਰੇਜ਼ ਜਿਹੜੇ ਆ 1947 ਵਿੱਚ ਇੱਥੋਂ ਛੱਡ ਕੇ ਗਏ ਆ, ਛੱਡਿਆ ਉਹਨਾਂ ਨੇ, ਆਜ਼ਾਦ ਕੀਤਾ ਹਿੰਦੁਸਤਾਨ ਨੂੰ 47 ਵਿੱਚ, ਤੇ ਸਾਰੇ ਟੀਕੇ ਉਹਨਾਂ ਦੇ ਲਾਏ ਹੋਏ ਆ। ਤੇ ਪਿਆਰਿਓ, ਆਪਾਂ ਨੂੰ ਸੋਚਣ ਦੀ ਲੋੜ ਹੈ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਮਗਰ ਜਾਣਾ ਆ ਜਾਂ ਆਪਾਂ ਉਹਨਾਂ ਰਚਨਾਵਾਂ ਵੱਲ ਜਾਣਾ ਜਿਨ੍ਹਾਂ ਨੂੰ ਕੋਈ ਮਾਨਤਾ ਨਹੀਂ ਗੁਰੂ ਪਾਤਸ਼ਾਹ ਵੱਲੋਂ। ਸੋ ਜੇ ਕਿਸੇ ਨਾਲ ਗੱਲ ਕਰੋ ਵੀ ਅਸੀਂ ਰਾਮਾਇਣ ਪੜ੍ਹ ਰਹੇ ਹਾਂ, ਉਹ ਬੜੇ ਹੈਰਾਨ ਹੁੰਦੇ ਕਿ ਹੈਂ, ਆਹ ਤਾਂ ਨਵੀਂ ਗੱਲ ਸੁਣੀ ਆ ਵੀ ਸ਼੍ਰੋਮਣੀ ਕਮੇਟੀ ਜਿਹੜੀ ਆ ਉਹ ਨਿਤਨੇਮ ਰਾਹੀਂ ਸਿੱਖਾਂ ਨੂੰ ਰਾਮਾਇਣ ਪੜ੍ਹਾ ਰਹੀ ਆ। ਇਹ ਤਾਂ ਉਹ ਕਹਿੰਦੇ ਆ ਵੀ ਅਸੀਂ ਨਵੀਂ ਗੱਲ ਸੁਣੀ ਆ। ਤੇ ਕਹਿੰਦੇ ਇਹ ਕਿਵੇਂ ਪਤਾ ਲੱਗੇ ਫਿਰ ਵੀ ਰਾਮਾਇਣ ਵੀ ਪੜ੍ਹਾਈ ਜਾ ਰਹੀ ਆ? ਤੇ ਆਓ ਆਪਾਂ ਇਹ ਯਤਨ ਕਰਦੇ ਹਾਂ ਸਮਝਣ ਦਾ ਕਿ ਇਹ ਰਾਮਾਇਣ ਜਿਹੜੀ ਆ ਉਹ ਕਿਵੇਂ ਪੜ੍ਹਾਈ ਜਾ ਰਹੀ ਹੈ। ਤੋ ਆਪਾਂ ਵੀਡੀਓ ਬਹੁਤੀ ਲੰਬੀ ਨਾ ਕਰਦੇ ਹੋਏ ਸ਼ਾਰਟ ਵਿੱਚ ਹੀ ਆਪਾਂ ਸਮਝਣ ਦਾ ਯਤਨ ਕਰਨਾ ਕਿ ਇਹ ਰਾਮਾਇਣ ਜਿਹੜੀ ਕਿੱਥੋਂ ਆਈ ਆ। ਤੇ ਆਪਾਂ ਚੱਲਦੇ ਹਾਂ searchgurbani.com, ਇੱਕ ਵੈਬਸਾਈਟ ਹੈ, ਇਹ ਹੈ searchgurbani.com। ਇਹਦੇ ਉੱਪਰ ਜਾਈਏ ਤਾਂ ਇੱਥੇ ਦਸਮ ਗ੍ਰੰਥ ਵੀ ਹੈ। ਤੇ ਉਹਦਾ ਪੰਨਾ ਆਪਾਂ ਕੱਢਿਆ ਇੱਥੇ, ਇਹ ਪੰਨਾ 546 ਹੈ searchgurbani.com ਦਾ। ਤੇ ਇੱਥੇ ਜਿਹੜੀ ਰਾਮਾਇਣ ਜਿਹੜੀ ਆ ਉਹ ਚੱਲਦੀ ਪਈ ਆ। ਰਾਮਾਇਣ ਦਾ ਜਿਹੜਾ ਬੰਦ ਇੱਥੇ ਆਪਾਂ ਸ਼ੁਰੂ ਕਰਨ ਲੱਗੇ ਹਾਂ, ਉਹ ਤਾਂ ਸ਼ੁਰੂ ਕਰਨ ਲੱਗੇ ਤਾਂ ਕਿ ਪਤਾ ਲੱਗ ਜਾਏ ਵਾਕਈ ਰਾਮਾਇਣ ਹੈ। ਇਹ ਦੋਹਰਾ ਆ, ਇਹ ਦੋਹਰਾ ਨੰਬਰ ਹੈਗਾ 858, 858 ਨੰਬਰ ਇਹ ਬੰਦ ਆ ਇਸ ਰਾਮਾਇਣ ਦਾ। ਤੇ ਇਹ ਕਹਿੰਦਾ ਕਿ ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਖਤ ਨਿਤ। ਦੇਖ ਲਿਆ ਨਾ, ਰਾਮ ਕਥਾ ਲਿਖਿਆ। ਤੋ ਰਾਮ ਕਥਾ ਕੀ ਹੈ? ਰਾਮਾਇਣ ਹੈ, ਇਹਦੇ ਵਿੱਚ ਰਾਮਚੰਦਰ ਦੀ ਕਥਾ ਆ।
ਲੜਾਈ ਝਗੜੇ ਆਦਿ ਕਈ ਕੁਛ ਹੈ, ਉਹਨੂੰ ਰਾਮਾਇਣ ਕਿਹਾ ਜਾਂਦਾ, ਰਾਮ ਕਥਾ ਜੁਗ ਜੁਗ ਅਟਲ। ਅੱਗੇ ਸੁਰਗਵਾਸ ਰਘੁਬਰ ਕਰਾ ਸਗਰੀ ਪੁਰੀ ਸਮੇਤ। ਅਖੇ ਸਾਰੀ ਪੁਰੀ ਇਹ ਇਹਨਾਂ ਦੀ ਸਾਰੀ ਪੁਰੀ, ਸਾਰੀ ਨਗਰੀ ਅਖੇ ਇਹ ਸੁਰਗਵਾਸ ਕਰ ਦਿੱਤੀ, ਸੁਰਗਵਾਸ ਹੋ ਗਈ। ਸੁਰਗਵਾਸ ਮਤਲਬ ਸਵਰਗ ਵਿੱਚ ਵਾਸਾ ਕਰ ਗਈ, ਸਾਰਾ ਪਿੰਡ ਹੀ, ਸਾਰੀ ਨਗਰੀ ਕਰ ਗਈ ਇਹਨਾਂ ਦੀ। ਇਹ ਗੱਪਾਂ ਇੱਦਾਂ ਦੀਆਂ ਵੀ ਇਹ ਨਾਲ ਨਾਲ ਇੱਥੇ ਛੱਡੀਆਂ ਗਈਆਂ। ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸਵਰਗ ਨੂੰ ਨਹੀਂ ਮੰਨਦੀ ਕਿ ਕਿਤੇ ਸਵਰਗ ਵੀ ਬਣਿਆ ਹੈ ਅਗਾਂਹ। ਤੇ ਉਹ ਸਵਰਗ ਨਰਕ ਜਿਹੜੇ ਆ, ਇਹ ਗੁਰਬਾਣੀ ਵਿੱਚ ਦੋਵੇਂ ਰੱਦ ਕੀਤੇ ਗਏ ਆ। ਇਹਨਾਂ ਨੂੰ ਇਹ ਨਹੀਂ ਮੰਨਦੀ ਗੁਰਬਾਣੀ ਕਿ ਕਿਤੇ ਅਗਾਂਹ ਐਸੀਆਂ ਪੁਰੀਆਂ ਬਣੀਆਂ ਜਾਂ ਇਹੋ ਜਿਹੇ ਭਵਨ ਬਣੇ ਆ ਜਾਂ ਸਵਰਗ ਕਿਤੇ ਬਣਿਆ। ਤੇ ਦਸ਼ਮ ਗ੍ਰੰਥ ਦੀ ਇਹ ਸਟੋਰੀ ਆ ਕਿ ਸੁਰਗਵਾਸ ਰਘੁਬਰ ਕਰਾ ਸਗਰੀ ਪੁਰੀ ਸਮੇਤ। ਅੱਗੇ ਲਿਖਦਾ ਵੀ ਇਤੀ ਰਾਮ ਭਰਾਤ ਤ੍ਰਿਅਨ ਸਹਿਤ ਸੁਰਗ ਗਏ, ਸੁਰਗ ਨੂੰ ਚਲੇ ਗਏ, ਸਵਰਗ ਨੂੰ ਚਲੇ ਗਏ। ਤੋ ਦਸ਼ਮ ਗ੍ਰੰਥ ਸਵਰਗ ਨੂੰ ਭੇਜ ਰਿਹਾ ਹੈ ਪਿਆਰਿਓ। ਇਹ ਗੁਰੂ ਗ੍ਰੰਥ ਸਾਹਿਬ ਫਿਲਾਸਫੀ ਦੇ ਬਿਲਕੁਲ ਉਲਟਾ ਹੈ, ਅਗਾਂਹ ਕਿਤੇ ਕੋਈ ਸਵਰਗ ਨਹੀਂ ਹੈ। ਸਗਰੀ ਪੁਰੀ ਸਹਿਤ ਸੁਰਗ ਗਏ ਧਿਆਏ ਸਮਾਪਤਮ। ਅੱਗੇ ਚੱਲਦੇ ਹਾਂ, ਚੌਪਈ ਆ ਗਈ। ਚੌਪਈ ਆ ਗਈ, ਜੋ ਇਹ ਕਥਾ ਸੁਣੇ ਅਰ ਗਾਵੈ, ਦੂਖ ਪਾਪ ਤੇ ਨਿਕਟ ਨਾ ਆਵੇ। ਹੁਣ ਇਹ ਜਿਹੜੀ ਰਾਮ ਦੀ ਕਥਾ ਰਾਮਾਇਣ ਹੈ, ਇਹਦਾ ਹੁਣ ਇੱਥੇ ਇਹਦੀ ਇੰਪੋਰਟੈਂਸ ਲਿਖ ਰਿਹਾ, ਇਹਦਾ ਮਹਾਤਮ ਲਿਖ ਰਿਹਾ, ਜਿਹਨੂੰ ਕਹਿੰਦੇ ਆਪਾਂ ਚੌਪਈ ਵਿੱਚ ਵੀ ਕਿੰਨੀ ਇੰਪੋਰਟੈਂਟ ਹੈ। ਵਿਸ਼ਨ ਭਗਤੀ ਕੀ ਇਹ ਫਲ ਹੋਈ, ਆਧ ਬਿਆਧ ਛੁਐ ਸਕੇ ਨਾ ਕੋਈ। ਇਹ ਆਧ ਬਿਆਧ ਛੁਐ ਸਕੇ ਨਾ ਕੋਈ, ਇਹ ਰਾਮ ਸ਼ਿਆਮ ਆਦਿ ਦੀ ਰਚਨਾ ਆ। ਇਹ ਚੌਪਈ ਵਿੱਚ ਵੀ ਇੱਦਾਂ ਦੇ ਸ਼ਬਦ ਆਉਂਦੇ ਆ, ਛੁਐ ਸਕੇ ਨਾ ਕੋਈ। ਉੱਥੇ ਵੀ ਇੱਦਾਂ ਦੇ ਜਿਹੜੇ ਸ਼ਬਦ ਜਿਹੜੇ ਉਹ ਚੌਪਈ ਦੇਖਣ ਨੂੰ ਮਿਲਦੇ ਆ, ਕਿਉਂਕਿ ਕਵੀ ਇਹਨਾਂ ਦਾ ਉਹ ਰਾਮ ਸ਼ਿਆਮ ਆਦਿਕ ਆ। ਇਹ 859ਵਾਂ ਬੰਦ ਸੀ। ਅੱਗੇ ਚੱਲਦੇ ਹਾਂ, ਸੰਮਤ 17 ਸਹਸ 55, ਸਹਸ 55, ਹਾੜ ਬਦੀ ਪ੍ਰਥਮੈ ਸੁਖ ਦਾਵਨ, ਇਹ ਸੰਮਤ ਇੱਥੇ ਲਿਖਿਆ ਆ। ਤੁਅ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਪਰੀ ਲਹੁ ਲੇਹੁ ਸੁਧਾਰਾ। ਇਹ 860ਵਾਂ ਬੰਦ ਹੈ। ਇੱਥੇ ਕਵੀ ਕਹਿੰਦਾ, ਮੈਂ ਗ੍ਰੰਥ ਲਿਖ ਤਾਂ ਦਿੱਤਾ ਆ, ਪਰ ਜੇ ਮੈਂ ਕਿਤੇ ਭੁੱਲ ਕਰ ਦਿੱਤੀ ਹੈ ਨਾ, ਸੁਧਾਰ ਲਿਓ। ਪਿਆਰਿਓ, ਬਾਣੀ ਨੂੰ ਕੋਈ ਨਹੀਂ ਸੁਧਾਰ ਸਕਦਾ। ਜੇ ਬਾਣੀ ਹੋਵੇ ਨਾ, ਉਹ ਬਾਣੀ ਹੈ ਹੀ ਗੁਰੂ ਗ੍ਰੰਥ ਸਾਹਿਬ ਦੀ, ਕਿਉਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਨਾ ਕੋਈ ਸੰਪਾਦਨਾ, ਨਾ ਕੋਈ ਉਹਨੂੰ ਸੁਧਾਰ ਸਕਦਾ ਤੇ ਨਾ ਹੀ ਉਹਦੇ ਵਿੱਚ ਕਾਂਟ ਛਾਂਟ ਕੋਈ ਕਰ ਸਕਦਾ ਵੀ ਆਹ ਕੱਢ ਦਿਓ, ਆਹ ਰੱਖ ਲਓ, ਉਹ ਛੱਡ ਦਿਓ, ਆਹ ਰੱਖ ਲਓ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਆ, ਉਹ ਗੁਰੂ ਪਾਤਸ਼ਾਹ ਨੇ ਆਪ ਜਿਹੜੀ ਉਹ ਦਰਜ ਕੀਤੀ ਹੈ, ਆਦਿ ਬੀੜ ਵਿੱਚ ਦਰਜ ਕੀਤੀ ਹੈ। ਤੇ ਕਿਸੇ ਹੋਰ ਨੂੰ ਅਧਿਕਾਰ ਨਹੀਂ ਗੁਰੂ ਪਾਤਸ਼ਾਹ ਤੋਂ ਬਿਨਾਂ ਕਿ ਗੁਰੂ ਪਾਤਸ਼ਾਹ ਦੀ ਬਾਣੀ ਜਿਹੜੀ ਹੈ ਉਹਨੂੰ ਕੋਈ ਸੁਧਾਰੇ। ਤੇ ਇੱਥੇ ਕਵੀ ਕਹਿੰਦਾ, ਤਵ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਪਰੀ ਲਹੋ ਲਿਓ ਸੁਧਾਰਾ। ਭੁੱਲ ਹੋ ਗਈ ਤਾਂ ਤੁਸੀਂ ਸੁਧਾਰ ਲਿਓ, ਮਤਲਬ ਭੁੱਲਾਂ ਕਰਦਾ। ਇਹ ਕਵੀ ਜਿਹੜਾ ਭੁੱਲਾਂ ਕਰਦਾ, ਆਪਣੀਆਂ ਭੁੱਲਾਂ ਜਿਹੜੀਆਂ ਉਹ ਦੱਸਦਾ ਲੋਕਾਂ ਨੂੰ ਵੀ ਤੁਸੀਂ ਇਹਨਾਂ ਨੂੰ ਸੁਧਾਰ ਲਿਓ। ਬਾਕੀ ਕਵੀ ਜਨ ਜਾਂ ਹੋਰ ਜਿਹੜੇ ਵੀ ਹੈ, ਉਹਨਾਂ ਨੂੰ ਕਹਿੰਦਾ ਤੁਸੀਂ ਸੁਧਾਰ ਲਿਓ, ਮੈਂ ਕਿਤੇ ਗਲਤੀ ਕੀਤੀ, ਤੁਸੀਂ ਸੁਧਾਰ ਲਿਓ। ਇਹ ਵੀ ਗੁਰੂ ਗ੍ਰੰਥ ਸਾਹਿਬ ਦੀ ਫਿਲਾਸਫੀ ਦੇ ਉਲਟ ਹੈ, ਕਿਉਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗੁਰੂ ਪਰਮੇਸ਼ਰ ਭੁੱਲਣਹਾਰ ਨਹੀਂ ਹੁੰਦੇ, ਉਹ ਸਦਾ ਅਭੁੱਲ ਹੁੰਦੇ ਆ। ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਆਪਾਂ ਸਾਰੇ ਪੜ੍ਹਦੇ ਹਾਂ, ਉੱਥੇ ਲਿਖਿਆ ਆ। ਪਰ ਇੱਥੇ ਇਸ ਤੋਂ ਸਪਸ਼ਟ ਜ਼ਾਹਰ ਹੈ ਕਿ ਰਾਮ ਸ਼ਿਆਮ ਆਦਿ ਕਵੀ ਜਿਹੜੇ ਆ ਇਸ ਰਚਨਾ ਦੇ, ਉਹ ਆਪਣੇ ਆਪ ਨੂੰ ਭੁੱਲਣਹਾਰ ਵੀ ਸਮਝ ਰਹੇ ਆ ਕਿ ਸਾਡੀ ਭੁੱਲ ਸੁਧਾਰ ਲਿਓ। ਅੱਗੇ ਚਲੋ, ਅੱਗੇ ਦੋਹਰਾ ਆ ਗਿਆ। ਨੇਤਰ ਤੁਮ ਕੇ ਚਰਨ ਪਰ ਸਤਰ ਦਰਬ ਤੀਰ ਤਰੰਗ, ਸ਼੍ਰੀ ਭਾਗਵਤ ਪੂਰਨ ਕੀਓ ਰਘੁਵਰ ਕਥਾ ਪ੍ਰਸੰਗ। ਤੋ ਇੱਥੇ ਇਹ ਪੂਰਨ ਕਰ ਦਿੱਤਾ, 861ਵਾਂ ਇਹ ਬੰਦ ਹੈ, ਸ਼੍ਰੀ ਭਾਗਵਤ ਪੂਰਨ ਕੀਓ ਰਘੁਵਰ ਕਥਾ, ਕਿਉਂਕਿ ਜਿਹੜਾ ਭਾਗਵਤ ਪੁਰਾਣ ਹੈ ਨਾ, ਉਹਦੇ ਵਿੱਚ ਇਹ ਸਾਰੀਆਂ ਕਥਾਵਾਂ 24 ਅਵਤਾਰਾਂ ਦੀਆਂ ਆ। ਇਹ ਹਿੰਦੂਆਂ ਦਾ ਗ੍ਰੰਥ ਹੈ ਭਾਗਵਤ ਪੁਰਾਣ, ਉਹਦੇ ਵਿੱਚੋਂ ਇਹ ਸਾਰੀਆਂ 24 ਅਵਤਾਰਾਂ ਦੀਆਂ ਕਥਾ ਇੱਥੇ ਲਿਖੀਆਂ ਗਈਆਂ। ਹੁਣ ਆਪਾਂ ਇਹਦੇ ਨੈਕਸਟ ਪੇਜ ਤੇ ਚੱਲਦੇ ਹਾਂ। ਸਾਧ ਸਾਧ ਜਾਣੋ ਨਹੀਂ, ਬਾਦ ਸੁਬਾਦ ਵਿਵਾਦ, ਗ੍ਰੰਥ ਸਕਲ ਪੂਰਨ ਕੀਓ ਭਗਵਤ ਕਿਰਪਾ ਪ੍ਰਸਾਦ। ਇੱਥੇ ਕਵੀ ਹੁਣ ਆਪਣੀ ਭਗਵਤੀ ਮਾਂ ਜਿਹੜੀ ਆ ਭਗਵਤੀ, ਉਹਨੂੰ ਛੱਡਦਾ ਨਹੀਂ। ਲਿਖਦਾ ਤਾਂ ਉਹ ਰਾਮ ਦੀ ਕਥਾ ਆ, ਪਰ ਉਹ ਆਪਣੀ ਤੇ ਕਿਰਪਾ ਜਿਹੜੀ ਆ ਉਹ ਭਗਵਤੀ ਦੀ ਭਗਵਤ ਕਿਰਪਾ ਮੰਨਦਾ। ਭਗਵਤ ਜਾਂ ਭਗਵਤੀ ਸੇਮ ਥਿੰਗ ਆ। ਇਹ ਗੁਰੂ ਗ੍ਰੰਥ ਸਾਹਿਬ ਵਿੱਚ ਉਸਨੇ ਭਗਵਤੀ ਵੀ ਵਰਤਿਆ ਤੇ ਭਗਵਤ ਕਿਰਪਾ ਵੀ ਵਰਤਿਆ। ਉਹਦੀ ਕਿਰਪਾ ਨਾਲ, ਦੁਰਗਾ ਦੀ ਕਿਰਪਾ ਨਾਲ ਮਤਲਬ ਇਹ ਸੰਪੂਰਨ ਕੀਤਾ। ਤੇ ਦੁਰਗਾ ਦਾ ਪੁਜਾਰੀ ਰਾਮ ਤੇ ਸ਼ਿਆਮ ਹੈ, ਗੁਰੂ ਕੋਈ ਵੀ ਦੁਰਗਾ ਦਾ ਪੁਜਾਰੀ ਨਹੀਂ ਇੱਥੇ। ਇਹ ਕਿਉਂਕਿ ਇਹ ਗ੍ਰੰਥ ਦਸਵੇਂ ਪਾਤਸ਼ਾਹ ਦੇ ਨਾਂ ਨਾਲ ਜੋੜਿਆ ਜਾਂਦਾ, ਇਸ ਕਰਕੇ ਦੁਸ਼ਮਣਾਂ ਦੀ ਚਾਲ ਹੈ ਕਿ ਦਸਵੇਂ ਪਾਤਸ਼ਾਹ ਨੂੰ ਦੁਰਗਾ ਦੇ ਪੁਜਾਰੀ ਸਾਬਤ ਕਰੋ, ਤੇ ਗ੍ਰੰਥ ਜਿਹੜਾ ਕਰ ਰਿਹਾ ਹੈ। ਅੱਗੇ ਆ ਗਿਆ ਸਵਈਆ, ਜਿਹੜਾ ਨਿਤਨੇਮ ਸ਼ੁਰੂ ਹੋ ਗਿਆ। ਹੁਣ ਗਿਣੀ ਜਾਇਓ ਤੁਸੀਂ, ਇਹ 862 ਪੜ੍ਹਿਆ ਆਪਾਂ, 862 ਤੋਂ ਬਾਅਦ ਸਵਈਆ ਅੱਗੇ ਇਹਦਾ ਨੰਬਰ 863 ਆਏਗਾ। ਇਹ ਕੰਟੀਨਿਊਸ ਚੱਲ ਰਿਹਾ ਰਾਮਾਇਣ ਦੀ ਕਥਾ ਵਿੱਚ। ਤੋ ਆਹ ਸਵਈਆ ਜਿਹੜਾ ਆ, ਜਿਹੜੇ ਪੜ੍ਹ ਰਹੇ ਨਾ ਆਪਾਂ, ਪਾਏ ਗਏ ਜਬ ਤੇ ਤੁਮਰੇ, ਬੜੇ ਚਿਰ ਤੋਂ ਪੜ੍ਹਦੇ ਆ ਰਹੇ ਸੀ, ਤੇ ਜਦੋਂ ਪਤਾ ਲੱਗਾ ਵੀ ਇਹ ਰਚਨਾਵਾਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ, ਅਸੀਂ ਇਹਨਾਂ ਤੋਂ ਕਿਨਾਰਾ ਕਰ ਲਿਆ। ਤੋ ਆਪਾਂ ਹੁਣ ਇਹ ਸਿਰਫ ਗੁਰੂ ਗ੍ਰੰਥ ਸਾਹਿਬ ਵਿੱਚ ਜੋ ਨਿਤਨੇਮ ਹੈ, ਆਪਾਂ ਉਹਨੂੰ ਕਰ ਰਹੇ ਹਾਂ। ਸਵੇਰ ਦਾ ਜਪਜੀ, ਸ਼ਾਮ ਦੇ ਸੋ ਦਰ ਤੇ ਸੋ ਪੁਰਖ ਦੇ ਨੌ ਸ਼ਬਦ ਜਿਹੜੇ ਹਨ, ਤੇ ਸੌਣ ਲੱਗਿਆਂ ਜਿਹੜਾ ਸੋਹਲੇ ਦੇ ਬਾਣੀ ਦਾ ਪਾਠ ਹੈ। ਤੋ ਦੁਸ਼ਮਣਾਂ ਨੇ ਸੋਹਲਾ ਤਾਂ ਨਹੀਂ ਬਦਲਿਆ, ਇਹ ਪੰਜ ਸ਼ਬਦ ਉਹੀ ਰੱਖ ਲਏ। ਤੇ ਸ਼੍ਰੋਮਣੀ ਕਮੇਟੀ ਨੇ ਸਵੇਰ ਦਾ ਨਿਤਨੇਮ ਬਦਲਤਾ ਤੇ ਸ਼ਾਮ ਵਾਲਾ ਬਦਲਤਾ। ਬਦਲ ਕੇ ਕੀ ਕੀਤਾ? ਨਿਤਨੇਮ ਵਿੱਚ ਰਚਨਾਵਾਂ ਜਿਹੜੀਆਂ ਗੁਰੂ ਗ੍ਰੰਥ ਸਾਹਿਬ ਤੋਂ ਬਾਹਰੋਂ ਰਲਾ ਦਿੱਤੀਆਂ, ਰਲਾ ਪਾ ਦਿੱਤਾ ਗਿਆ। ਜਿੱਦਾਂ ਅੱਜ ਕੱਲ੍ਹ ਬੜੀਆਂ ਖਬਰਾਂ ਆਉਂਦੀਆਂ ਕਿ ਦੁੱਧ ਵਿੱਚ ਰਲਾ ਪਾ ਤਾ, ਘੇ ਵਿੱਚ ਰਲਾ ਪਾ ਤਾ, ਹਰ ਇੱਕ ਚੀਜ਼ ਵਿੱਚ ਮਿਲਾਵਟ ਰਲਾਵਟ ਕਰੀ ਜਾਂਦੇ ਆ। ਇਹ ਤਾਂ ਪਹਿਲਾਂ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬਾਣੀ ਆ, ਉਹਦੇ ਵਿੱਚ ਇਹ ਮਿਲਾਵਟ ਉਦੋਂ ਦੀ ਚੱਲੀ ਆ ਰਹੀ ਹੈ। ਇਹ ਸੰਨ 1931 ਵਿੱਚ ਜਦੋਂ ਸ਼ੁਰੂ ਕੀਤੀ ਹੈ ਰਹਿਤ ਮਰਯਾਦਾ, ਇਹ ਮਿਲਾਵਟ ਉਦੋਂ ਹੀ ਸ਼ੁਰੂ ਹੋ ਗਈ ਹੈ ਤੇ ਮਿਲਾਵਟ ਕੀਤੀ ਗਈ ਹੈ। ਭਾਵੇਂ ਗੁਰੂ ਗ੍ਰੰਥ ਸਾਹਿਬ 'ਚ ਰਚਨਾਵਾਂ ਦਰਜ ਨਹੀਂ ਕੀਤੀਆਂ ਗਈਆਂ, ਇਹ ਬਾਹਰ ਹੀ ਪਈਆਂ ਆ, ਪਰ ਬਾਣੀ ਨਾਲ ਉਹਨਾਂ ਨੂੰ ਰਲਾ ਦਿੱਤਾ ਗਿਆ, ਰਲਾਵਟ ਕਰ ਦਿੱਤੀ ਗਈ ਹੈ। ਉਹਨਾਂ ਨੂੰ ਇੱਕ ਤਰ੍ਹਾਂ ਬਾਣੀ ਮੰਨ ਲਿਆ ਗਿਆ, ਜੋ ਕਿ ਬਿਲਕੁਲ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਜਾਂ ਗੁਰੂ ਪਾਤਸ਼ਾਹ ਸੋਚ ਦੇ ਉਲਟ ਹੈ। ਕਿਉਂਕਿ ਦਸਵੇਂ ਪਾਤਸ਼ਾਹ ਚਾਹੁੰਦੇ ਤਾਂ ਜਦੋਂ ਉਹਨੇ ਦਮਦਮੀ ਬੀੜ ਲਿਖਵਾਈ ਆ ਭਾਈ ਮਨੀ ਸਿੰਘ ਪਾਸੋਂ, ਨੌਵੇਂ ਪਾਤਸ਼ਾਹ ਬਾਣੀ ਦਰਜ ਕਰਵਾਈ ਆ, ਤਾਂ ਹੋਰ ਵੀ ਜਿਹੜੀ ਬਾਣੀ ਹੁੰਦੀ ਉਹ ਵੀ ਉਹਨਾਂ ਨੇ ਆਪ ਉੱਥੇ ਦਰਜ ਕਰਵਾਉਣੀ ਸੀ। ਹੈ ਹੀ ਨਹੀਂ ਸੀ ਬਾਣੀ ਹੋਰ, ਤੇ ਦਰਜ ਕਿਵੇਂ ਹੁੰਦੀ? ਇਸ ਕਰਕੇ ਇਹ ਕਹਿਣਾ ਕਿ ਉਹਨਾਂ ਨੇ ਬਾਣੀ ਬਾਹਰ ਰੱਖ ਲਈ, ਜੇ ਉਹਨਾਂ ਨੇ ਬਾਣੀ ਬਾਹਰ ਰੱਖ ਲਈ, ਇਹਦਾ ਮਤਲਬ ਉਹਨਾਂ ਨੇ ਆਪ ਲੜਾਈ ਪਾ ਤੀ ਸਿੱਖਾਂ 'ਚ, ਲੜਾਈ ਪਾ ਤੀ ਆਪਣੀ ਬਾਣੀ ਬਾਹਰ ਰੱਖ ਕੇ ਵੀ ਸਿੱਖ ਲੜਨਗੇ, ਲੜਾ ਦਿਓ ਉਹਨਾਂ ਨੂੰ। ਤੋ ਕੋਈ ਗੁਰੂ ਪਾਤਸ਼ਾਹ ਇੱਦਾਂ ਨਹੀਂ ਸੋਚ ਸਕਦੇ ਸਿੱਖਾਂ ਨੂੰ ਲੜਾ ਕੇ ਜਾਓ। ਉਹਨਾਂ ਨੇ ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਮੱਥਾ ਟੇਕ ਕੇ, ਸਾਨੂੰ ਗੁਰੂ ਗ੍ਰੰਥ ਸਾਹਿਬ ਦੇ ਲੜ ਲਾ ਕੇ ਸਾਨੂੰ ਉਹਨਾਂ ਨੇ ਜੋਤੀ ਜੋਤ ਉਹਨਾਂ ਨੇ ਸਮਾਉਣਾ ਕੀਤਾ। ਤੇ ਇਸ ਕਰਕੇ ਬਾਹਰ ਜਾਣਾ ਗੁਰੂ ਗ੍ਰੰਥ ਸਾਹਿਬ ਤੋਂ, ਇਹ ਕਿਸੇ ਵੀ ਗੁਰੂ ਪਾਤਸ਼ਾਹ ਦੀ ਸੋਚ ਨਹੀਂ ਸੀ, ਇਹ ਸ਼੍ਰੋਮਣੀ ਕਮੇਟੀ ਦੀ ਸੋਚ ਬਣ ਗਈ। ਤੇ ਸ਼੍ਰੋਮਣੀ ਕਮੇਟੀ ਨੇ ਜਿਹੜੀ ਰਹਿਤ ਮਰਯਾਦਾ ਬਣਾਈ ਆ, ਇਹਨੇ ਸਾਰੇ ਪੰਥ ਵਿੱਚ ਫੁੱਟ ਦੇ ਬੀਜ ਚੰਗੇ ਬੀਜੇ ਆ, ਤੇ ਹੁਣ ਜਿਹੜੇ ਦਰਖਤ ਵੀ ਬਣ ਚੁੱਕੇ ਆ। ਹੁਣ ਉਹਦੇ ਕੰਨ ਤੇ ਜੂੰ ਨਹੀਂ ਸਰਕਦੀ ਵੀ ਇਹਨਾਂ ਨੂੰ ਬਦਲੋ ਜਾਂ ਸਿੱਖਾਂ ਨੂੰ ਮੁੜ ਕੇ ਫੇਰ ਗੁਰੂ ਗ੍ਰੰਥ ਸਾਹਿਬ ਵੱਲ ਲਿਆਓ। ਉਹਨਾਂ ਤੇ ਦਬਾਅ ਹੀ ਇੰਨਾ ਆ ਦੁਸ਼ਮਣ ਜਥੇਬੰਦੀਆਂ ਦਾ, ਕੋਈ ਇਹ ਕਰ ਨਹੀਂ ਰਹੇ। ਤੋ ਆਹ ਪੜ੍ਹ ਲਓ, ਪਾਏਂਗੇ ਜਬ ਤੇ ਤੁਮਰੇ, ਇਹ ਹੈਗਾ 863 ਨੰਬਰ, ਇਹ ਰਾਮਾਇਣ ਹੈ ਜਿਹੜੀ ਨਿਤਨੇਮ 'ਚ ਪੜ੍ਹੀ ਜਾ ਰਹੀ ਹੈ। ਦੂਸਰਾ ਅੱਗੇ ਆ ਗਿਆ ਦੋਹਰਾ, ਫਿਰ ਇਹ ਦੋਹਰਾ ਸਗਲ ਦੁਆਰ ਕੋ ਛਾੜ ਕੇ ਵਾਲਾ ਆ ਗਿਆ, ਇਹਦਾ ਨੰਬਰ ਹੈ 864। ਤੇ ਇਹ 864 ਨੰਬਰ, ਇਹਦਾ ਆਖਰੀ ਨੰਬਰ ਜਿਹੜਾ 864 ਹੈਗਾ ਰਾਮਾ ਅਵਤਾਰ ਜਾਂ ਰਾਮਾਇਣ ਦਾ, ਇੱਥੇ ਆ ਕੇ ਰਾਮਾਇਣ ਖਤਮ ਹੁੰਦੀ ਹੈ। ਹੁਣ ਰਾਮਾਇਣ ਕਿਉਂ ਆ? ਅੱਗੇ ਦੇਖ ਲਓ, ਇੱਥੇ ਲਿਖਿਆ, ਇਤੀ ਸ਼੍ਰੀ ਰਾਮਾਇਣ ਸਮਾਪਤਮ ਸਤ ਸੁਭਮ ਸਤ। ਇਤੀ ਸ਼੍ਰੀ ਰਾਮਾਇਣ ਸਮਾਪਤਮ। ਤੋ ਰਾਮਾਇਣ ਜਿਹੜੀ ਕਹਿੰਦਾ ਕਵੀ ਇੱਥੇ ਮੈਂ ਸਮਾਪਤ ਕਰ ਦਿੱਤੀ ਹੈ। ਇੱਥੋਂ ਸਪਸ਼ਟ ਹੋ ਗਿਆ ਕਿ ਇਹ ਦੋ ਰਚਨਾਵਾਂ ਜਿਹੜੀਆਂ ਪਾਏਂਗੇ ਵਾਲੀ ਤੇ ਸਗਲ ਦੁਆਰ ਕੋ ਛਾੜ, ਇਹ ਰਾਮਾਇਣ ਦੇ ਵਿੱਚੋਂ ਹੈ।
ਤੋ ਇੱਕ ਗੁਰਦੁਆਰੇ ਇੱਕ ਬੀਬੀ ਕੀਰਤਨ ਕਰ ਰਹੀ ਸੀ, ਕੀਰਤਨ ਕਰਕੇ ਬਾਅਦ 'ਚ ਉੱਠੀ ਤਾਂ ਅਸੀਂ ਪੁੱਛਿਆ ਉਹਨੂੰ ਵੀ ਆਹ ਸਗਲ ਦੁਆਰ ਕੇ ਇਹ ਕਾਹਤੇ ਪੜ੍ਹਿਆ ਬਾਣੀ ਗੁਰੂ ਗ੍ਰੰਥ ਸਾਹਿਬ? ਕਹਿੰਦੇ ਇਹ ਗੁਰੂ ਗ੍ਰੰਥ ਸਾਹਿਬ ਵਿੱਚ ਹੀ ਆ। ਤੇ ਉਹਨਾਂ ਨੂੰ ਇਹ ਵੀ ਨਹੀਂ ਪਤਾ ਪੜ੍ਹਨ ਵਾਲਿਆਂ ਨੂੰ ਵੀ ਜੋ ਪੜ੍ਹ ਰਿਹਾ ਉਹ ਗੁਰੂ ਗ੍ਰੰਥ ਸਾਹਿਬ 'ਚ ਹੈ ਕਿ ਬਾਹਰ ਹੈ। ਹਾਲਾਂਕਿ ਰੋਜ਼ ਉਹ ਨਿਤਨੇਮ 'ਚ ਪੜ੍ਹਦੇ ਆ, ਪਰ ਉਹ ਬੀਬੀ ਕਹਿੰਦੀ, ਨਹੀਂ ਜੀ, ਇਹ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਹੈ। ਤੇ ਅਸੀਂ ਸਮਝਾਇਆ ਵੀ ਨਹੀਂ, ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ, ਗੁਰੂ ਗ੍ਰੰਥ ਸਾਹਿਬ ਦੇ ਬਾਹਰ ਹੈ। ਉਹਦੇ ਰਿਸ਼ਤੇਦਾਰ ਵੀ ਖੜ੍ਹੇ ਸਨ, ਉਹਨਾਂ ਨੇ ਵੀ ਕਿਹਾ ਵੀ ਨਹੀਂ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਹੈ, ਬਾਹਰ ਹੈ ਇਹ। ਤੋ ਇੱਥੋਂ ਤੱਕ ਮਤਲਬ ਸਾਡੀ ਸਮਝ ਜਿਹੜੀ ਹੈ ਇੰਨੀ ਕੁ ਆ ਕਿ ਅਸੀਂ ਕਿੱਥੇ ਤੁਰ ਰਹੇ ਹਾਂ। ਤੋ ਇੱਥੋਂ ਰਾਮਾਇਣ ਸਮਾਪਤ ਹੋ ਜਾਂਦੀ ਆ, ਅੱਗੇ ਕ੍ਰਿਸ਼ਨ ਅਵਤਾਰ ਸ਼ੁਰੂ ਹੋ ਜਾਂਦਾ। ਤੋ ਇਹ ਸੀ ਅੱਜ ਦਾ ਟੌਪਿਕ ਆਪਾਂ ਵਿਚਾਰਿਆ ਕਿ ਨਿਤਨੇਮ ਵਿੱਚ ਰਾਮਾਇਣ ਵੀ ਪੜ੍ਹੀ ਜਾ ਰਹੀ ਹੈ। ਹੁਣ ਅਸਲੀ ਜੇ ਤੁਸੀਂ ਦਸ ਗ੍ਰੰਥ ਦੀ ਜਿਹੜੀ ਆ ਸੈਂਚੀ ਦੇਖਣੀ ਆ ਤਾਂ ਆਹ ਮੈਂ ਖੋਲ੍ਹ ਕੇ ਰੱਖੀ ਹੋਈ ਹੈ ਵੀ, ਇਹਦਾ ਪੰਨਾ ਹੈਗਾ 254, ਇਹ ਕੱਢਿਓ। ਇਹ ਪਹਿਲੀ ਸੈਂਚੀ ਆ, ਦੋ ਸੈਂਚੀਆਂ ਬਣਾਈਆਂ ਹੋਈਆਂ ਦਸ ਗ੍ਰੰਥ ਦੀਆਂ। ਇਹ ਪਹਿਲਾ ਭਾਗ ਹੈ ਇਹਦਾ। ਤੇ ਇਹਦੇ ਵਿੱਚ ਜੋ ਲਿਖਿਆ ਉਹ ਆਪਾਂ ਸਾਰਾ ਪੜ੍ਹਿਆ, ਜੋ ਕਥਾ ਸੁਣੈ ਅਰ ਗਾਵੇ ਪੜ੍ਹਿਆ। ਤੇ ਇੱਥੇ ਆ ਦੋਹਰਾ ਵੀ ਸਗਲ ਦੁਆਰ ਕੋ ਛਾੜ ਕੇ ਇੱਥੇ ਲਿਖਿਆ ਹੈ। ਤੇ ਇੱਥੇ ਆ ਪਾਏ ਗਏ ਜਿਹੜਾ ਆ ਵੀ ਲਿਖਿਆ, ਦੇਖੋ, ਪਾਏ ਗਏ ਜਬ ਤੇ ਤੁਮਰੇ। ਤੇ ਇਹ ਤੋਂ ਬਾਅਦ ਆ ਲਿਖੇ ਇਤਿ ਸ਼੍ਰੀ ਰਾਮਾਇਣ ਸਮਾਪਤਮ ਸਤ ਸੁਭਮ ਸਤ। ਇਹ ਜਿਹੜਾ ਪਹਿਲਾ ਭਾਗ ਹੈ, ਇਹ ਜਿਹੜਾ ਦਸ ਗ੍ਰੰਥ ਹੈ, ਇਹ ਮੈਂ ਦਿਖਾ ਦੇਣਾ ਤੁਹਾਨੂੰ। ਤੇ ਆਹ ਲਿਖਿਆ ਸ਼੍ਰੀ ਦਸ ਗ੍ਰੰਥ ਸਾਹਿਬ ਜੀ ਭਾਗ ਪਹਿਲਾ। ਤੇ ਇਹਦੇ ਵਿੱਚੋਂ ਇਹ ਰਾਮਾਇਣ ਜਿਹੜੀ ਆ ਨਿਤਨੇਮ ਵਿੱਚ ਪੜ੍ਹਾਈ ਜਾ ਰਹੀ ਹੈ। ਤੋ ਹੁਣ ਤਾਂ ਚੰਗੀ ਤਰ੍ਹਾਂ ਸਪਸ਼ਟ ਹੋ ਗਿਆ ਹੋਵੇਗਾ ਕਿ ਨਿਤਨੇਮ ਕਰਨ ਵਾਲੇ ਨਾਲ ਨਾਲ ਹਿੰਦੂ ਮਤ ਦੀ ਇਹ ਜੋ ਰਚਨਾ ਹੈ ਰਾਮਾਇਣ, ਇਹਦਾ ਪਾਠ ਵੀ ਨਾਲ ਨਾਲ ਕਰ ਰਹੇ ਹਨ। ਤੋ ਪਿਆਰਿਓ, ਇੱਥੇ ਆਪਾਂ ਸਮਾਪਤੀ ਕਰਦੇ ਹਾਂ। ਅਗਾਂਹ ਫਿਰ ਮਿਲਾਂਗੇ ਕਿਸੇ ਹੋਰ ਟੌਪਿਕ ਤੇ। ਫਤਿਹ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।